ਗੱਲਬਾਤ ਹੋਈ ਹੈ ਕਾਫੀ ਜਿਹੜਾ ਫੇਰ ਜ਼ਰੂਰਾ ਪੈ। ਸਭ ਤੋਂ ਪਹਿਲੇ ਮੈਂ ਪ੍ਰੈਸ ਵੀਰਾਂ ਦਾ ਥੈਂਕਸ ਕਰਦਾ। ਜਿਹੜੇ ਵੀ ਪਿੰਡਾਂ ਦੇ ਵਿੱਚ ਸਾਡੇ ਹਾਲਾਤ ਪੈਦਾ ਹੁੰਦੇ ਆ ਜਾਂ ਕੋਈ ਕਿਸੇ ਨਾਲ ਮਾੜੀ ਘਟਨਾ ਹੁੰਦੀ ਆ ਉਹ ਜਿਹੜੇ ਦੁਨੀਆ ਨੂੰ ਦੱਸਣ ਦੀ ਕੋਸ਼ਿਸ਼ ਕਰਦੇ ਆ ਜਾਂ ਪ੍ਰਸ਼ਾਸਨ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਆ ਮੈਂ ਸਭ ਤੋਂ ਪਹਿਲੇ ਤੁਹਾਡਾ ਥੈਂਕਸ ਕਰਦਾ। ਔਰ ਮੈਂ ਪਿੰਡ ਕੋਟਲੀ ਮਗਲਾ ਤੋਂ ਸਰਪੰਚ ਡਾਕਟਰ ਸੋਨਾਲਾਲ ਸੋਨੀ ਜਿਹੜਾ ਕਿ ਇੱਕ ਪਿੰਡ ਦੇ ਵਿੱਚ ਅਸੀਂ 8 ਤੋਂ 10 ਦਿਨ ਪਹਿਲੇ ਇੱਕ ਮਤਾ ਪਾਸ ਕੀਤਾ ਸੀਗਾ ਤੇ ਕਿਉਂਕਿ ਕੋਈ ਵੀ ਕੰਮ ਹੁੰਦਾ ਪ੍ਰੋਸੈਸਿੰਗ ਦੇ ਵਿੱਚ ਹੁੰਦਾ ਉਹਦੇ ਵਿੱਚ ਅਸੀਂ ਮਤਾ ਪਾਸ ਕੀਤਾ ਸੀ 14 ਕਹ ਹਜ਼ਾਰ ਦੀ ਅਮਾਉਂਟ ਦੇ ਵਿੱਚ ਜਿਹੜਾ ਵੀ ਸਾਡੇ ਕੂੜੇ ਕਟਕੜ ਜਿਹੜਾ ਸਾਰਾ ਜੀ ਜੀਸੀਪੀ ਨੂੰ ਔਰ ਉਹਨਾਂ ਨੂੰ ਫੋਨ ਕਰਕੇ ਕਿਹਾ ਸੀਗਾ ਵੀ ਸਾਡੇ ਪਿੰਡ ਦੇ ਢੇਰ ਨੇ ਚੁਕਾਏ ਜਾਂ। ਜਦ ਕਿ ਦੂਸਰੀ ਪਾਰਟੀ ਵਾਲਿਆਂ ਨੇ ਉਸ ਗੱਲ ਨੂੰ ਮਤਲਬ ਚਲੋ ਪਤਾ ਚੱਲ ਗਿਆ ਉਹਨਾਂ ਨੂੰ ਵੀ ਇਹ ਢੇਰ ਚੁਕਾਉਣ ਲੱਗੇ। ਇਹਨਾਂ ਨੇ ਕਿ ਦੋ ਦਿਨ ਪਹਿਲੇ ਇੱਕ ਢੇਰ ਚੁਕਾਤਾ ਅੱਜ ਫਿਰ ਇਹਨਾਂ ਨੇ ਆ ਕੇ ਤੇ ਜੀਸੀਪੀ ਖੜੀ ਕਰਤੀ ਤੇ ਨਾਲ ਅੱਜ ਦੋ ਟਿੱਪਰਾਂ ਖੜੀਆਂ ਕਰ ਦਿੱਤੀਆਂ। ਮੈਂ ਮਨਾ ਕੀਤਾ ਵੀ ਅੱਜ ਦਾ ਦਿਨ ਰੁਕ ਜਾਓ ਮੈਂ ਕੱਲ ਚੁਕਾ ਰਿਆ। ਇਹ ਕਹਿੰਦੇ ਵੀ ਸਾਡੀ ਅਸੀਂ ਤੁਹਾਨੂੰ ਦੱਸਨੇ ਅੱਜ ਇਹ ਤਿੰਨ ਤੋਂ ਚਾਰ ਬੰਦੇ ਸੀਗੇ ਔਰ ਮੈਂ ਇਹੋ ਚੀਜ਼ ਮੈਂ ਤੁਹਾਡੇ ਸਾਹਮਣੇ ਮੈਂ ਰੱਖਣਾ ਚਾਹਨਾ ਕਿ ਕੱਲ ਨੂੰ ਮੇਰੇ ਪਿੰਡ ਦੇ ਵਿੱਚ ਕਿਸੇ ਤਰ੍ਹਾਂ ਦੇ ਵੀ ਕੋਈ ਹਲਾਤ ਪੈਦਾ ਹੋ ਜਾਂਦੇ ਆ ਜਾਂ ਕੋਈ ਮਾੜੀ ਘਟਨਾ ਹੁੰਦੀ ਆ ਇਹ ਬੰਦੇ ਜ਼ਿੰਮੇਵਾਰ ਹੋਣਗੇ ਜਦ ਕਿ ਪਿੰਡ ਦੀ ਬਹੁਤ ਵਧੀਆ ਸ਼ਾਂਤੀਪੂਰਵਕ ਪਿੰਡ ਦੀ ਮਾਹੌਲ ਚੱਲ ਰਿਹਾ ਔਰ ਇਹਨਾਂ ਨੇ ਪੂਰੀ ਮੇਰੇ ਨਾਲ ੱੱੱਕੇ ਸਾਈ 40 50 ਬੰਦੇ ਆਏ ਦੇ ਸੀਗੇ ਔਰ ਮੇਰੇ ਇੱਕ ਦੋ ਮੈਂਬਰ ਸੀਗੇ ਮੈਂ ਫੋਨ ਕਰਕੇ ਬੁਲਾਇਆ ਕਿ ਮੈਂ ਪਿੰਡ ਦਾ ਕੂੜਾ ਜਿਹੜਾ ਆਪਾਂ ਆਣ ਨੂੰ ਮਨਾ ਕੇ ਦਿੱਤਾ ਫਿਰ ਇਹਨਾਂ ਨੇ ਮੁਲਾਜ਼ਮ ਵੀ ਬੁਲਾਏ ਨੇ ਮੁਲਾਜ਼ਮਾਂ ਨਾਲ ਵੀ ਮੈਂ ਬਾਤਾਂ ਕੀਤੀ ਆ ਉਹ ਕਹ ਚਲੋ ਜੇ ਆ ਗਏ ਨੇ ਤੇ ਚਕਾ ਲਓ ਤੁਸੀਂ ਫਿਰ ਮੈਂ ਮੁਲਾਜ਼ਮਾਂ ਦੇ ਕਹਿਣ ਦੇ ਉੱਤੇ ਮੈਂ ਚਲੋ ਠੀਕ ਆ ਪਿੰਡ ਦਾ ਹੀ ਕੰਮ ਹੈ ਜਦ ਕਿ ਮੈਂ ਪੈਸੇ ਉਹ ਜੀਸੀਪੀ ਵਾਲੇ ਨੂੰ ਵੀ ਦੇ ਚੁੱਕਾ ਔਰ ਟਰਾਲੀਆਂ ਵਾਲਿਆਂ ਨੂੰ ਵੀ ਮੈਂ ਚੈੱਕ ਕੱਟ ਕੇ ਦੇ ਚੁੱਕਾ ਮੇਰਾ ਤੁਸੀਂ ਚੈੱਕ ਜਿਹੜਾ ਉਹ ਵੀ ਚੈੱਕ ਕਰ ਸਕਦੇ ਹੋ ਮੇਰਾ ਮਤਾ ਵੀ ਜਿਹੜਾ ਉਹ ਚੈੱਕ ਕਰ ਸਕਦੇ ਹੋ ਮੈਂ ਫਿਰ ਮੈਂ ਦੁਬਾਰਾ ਬੇਨਤੀ ਕਰਦਾ ਵੀ ਮੇਰੇ ਪਿੰਡ ਦੇ ਵਿੱਚ ਅਗਰ ਕੋਈ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਜਾਂਦੇ ਤਾਂ ਇਹ ਬੰਦੇ ਜ਼ਿੰਮੇਵਾਰ ਹੋਣਗੇ ਉਹ ਆਮਦਵੀ ਪਾਰਟੀ ਦੇ ਬੰਦੇ ਇੱਕ ਇੱਕ ਜونی ਆ ਜੀ ਇੱਕ ਰਿੰਗੂ ਆ ਜਿਹੜਾ ਮਤਲਬ ਉਹਨਾਂ ਨੂੰ ਇਹ ਵੀ ਉਹਨਾਂ ਦੇ ਪ੍ਰੈਸ਼ਰ ਥੱਲੇ ਸਾਰੇ ਬੰਦੇ ਆ ਹਾਂਜੀ ਇਹਨਾਂ ਬੰਦਿਆਂ ਨੇ ਮੇਰੇ ਤੇ ਪੂਰਾ ਪ੍ਰੈਸ਼ਰ ਪਾਇਆ ਕਿ ਅਸੀਂ ਅੱਜ ਹੀ ਤੁਹਾਨੂੰ ਕਰਾ ਕੇ ਦੱਸਨੇ ਆ ਜਦ ਕਿ ਇਹ ਸਾਰੀ ਜ਼ਿੰਮੇਵਾਰੀ ਸਰਪੰਚ ਦੀ ਹੁੰਦੀ ਹੈ ਪਿੰਡ ਦੀ ਸਫਾਈ ਦੀ ਕਿਉਂਕਿ ਮੈਂ ਵੀ ਕਿਸੇ ਨੂੰ ਕੱਲ ਨੂੰ ਜਵਾਬ ਦੇਣਾ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਮੱਧੇ ਨਜ਼ਰ ਰੱਖ ਕੇ ਹੋਏ ਮੈਂ ਲਾਈਵ ਹੋਇਆ ਸੀਗਾ ਕਿਉਂਕਿ ਮੈਨੂੰ ਖਤਰਾ ਹੋ ਗਿਆ ਸੀਗਾ ਕਿ ਮੈਂ ਕੱਲ ਨੂੰ ਮੇਰੇ ਨਾਲ ਕੋਈ ਵਾਰ ਦਾ ਪਣਾ ਹੋ ਜਾਵੇ ਕਿਉਂਕਿ ਸਾਰੇ ਬੰਦੇ ਇਕੱਠੇ ਹੋ ਕੇ ਆ ਗਏ ਮੈਂ ਮਨਾ ਵੀ ਕੀਤਾ ਪਰ ਫਿਰ ਵੀ ਮੇਰੇ ਕਹਿਣ ਦੇ ਬਾਵਜੂਦ ਵੀ ਇਹਨਾਂ ਨੇ ਪਤਾ ਨਹੀਂ ਕਿੱਥੇ ਕਿੱਥੇ ਫੋਨ ਕਰਕੇ ਇਹਨਾਂ ਨੇ ਤੇ ਮੁਲਾਜ਼ਮ ਬੁਲਾਏ ਨੇ ਮੁਲਾਜ਼ਮ ਬੁਲਾ ਕੇ ਚਲੋ ਮੁਲਾਜ਼ਮ ਆਪਾਂ ਕਰਾਂ ਉਹਨਾਂ ਦਾ ਵੀ ਥੈਂਕਸ ਕਰਨੇ ਆ ਉਹਨਾਂ ਨੇ ਵੀ ਡਿਊਟੀ ਕਰਨੀ ਹੁੰਦੀ ਆ ਪਰ ਉਹਨਾਂ ਨੇ ਮੈਨੂੰ ਕਿਹਾ ਵੀ ਚਲ ਜੇ ਇਸ ਤਰ੍ਹਾਂ ਦੇ ਹਾਲਾਤ ਆ ਤੇ ਸਫਾਈ ਪਿੰਡ ਦੀ ਆ ਮੈਂ ਉਹਨਾਂ ਨੂੰ ਦੱਸ ਦਿੱਤਾ ਕਿ ਇਹ ਜਿਹੜਾ ਖਰਚਾ ਫਿਰ ਮੈਂ ਕਿੰਨੇ ਕਿਤਰਾ ਮੈਂ ਕਰਾਂਗਾ ਉਹ ਸਾਡੀ ਆਪਣੀ ਸੈਕਟਰੀ ਸਾਹਿਬ ਨਾਲ ਵੀ ਗੱਲ ਹੋ ਗਈ ਆ ਮੈਂ ਥੈਂਕਸ ਕਰਦਾ ਤੁਹਾਡਾ ਜਿਹੜੀ ਮੇਰੀ ਗੱਲ ਨੂੰ ਤੁਸੀਂ ਲੋਕਾਂ ਦੇ ਵਿੱਚ ਪਹੁੰਚਾਓਗੇ ਪ੍ਰਸ਼ਾਸਨ ਤੱਕ ਪਹੁੰਚਾਓਗੇ ਥੈਂਕਸ ਬੋਲੋ ਮੇਰਾ ਨਾਮ ਰਕੇਸ਼ ਕੁਮਾਰ ਟੋਟਲੀ ਹੈ ਜੀ ਤੇ ਇਹ ਮਸਲਾ ਜਿਹੜਾ ਹੈਗਾ ਜੀ ਇਹ ਸਪਾਈ ਦਾ ਮਸਲਾ ਜੀ ਦੇਖਿਆ ਜਾਏ ਸਵਸਥ ਭਾਰਤ ਅਭਿਆਨ ਚਲਾਇਆ ਸੀ ਸਾਡੇ ਪ੍ਰਧਾਨ ਮੰਤਰੀ ਨੇ ਸਾਡੇ ਪਿੰਡ ਦੇ ਇਹ ਦੋਨਾਂ ਸਾਈਡਾਂ ਤੇ ਕੋਟਲੀ ਸਾਈਡ ਤੋਂ ਇਧਰੋਂ ਜਾਂਦੇ ਤੇ ਭੋਏ ਸਾਈਡ ਤੋਂ ਉਧਰੋਂ ਦੋਨਾਂ ਪਾਸੇ ਬਹੁਤ ਵੱਡੇ ਵੱਡੇ ਢੇਰ ਲੱਗੇ ਤੁਸੀਂ ਵੀ ਇੱਥੋਂ ਕਈ ਵਾਰੀ ਕ੍ਰਾਸ ਹੋਇਆ ਤੁਹਾਨੂੰ ਵੀ ਪਤਾ ਲੱਗਿਆ ਹੋਣਾ ਦੋਨਾਂ ਸਾਈਡ ਤੇ ਹੈਗੇ ਨੇ ਢੇਰ ਬਹੁਤ ਵੱਡੇ ਵੱਡੇ ਸੀ ਉਸ ਤੋਂ ਇਲਾਵਾ ਸੁੱਕੇ ਹੋਏ ਦਰਖਤ ਦੇ ਹੀ ਕਟੋ ਜਿਹੜੇ ਹੈਗੇ ਸੀ ਉਹ ਵੀ ਜਿਹੜੇ ਰੁੱਖ ਹੈਗੇ ਸੀ ਘਟੋ ਘਟ ਕੁਝ 10 15 ਰੁੱਖ ਜਿਹੜੇ ਹਵਾ 'ਚ ਲਟਕ ਰਹੇ ਸੀ ਉਹ ਵੀ ਇੱਕ ਦੁਰਘਟਨਾ ਦਾ ਕਾਰਨ ਬਣ ਸਕਦੇ ਮੰਤਰੀ ਸਾਹਿਬ ਨੂੰ ਅਹੀ ਰਿਕਵੈਸਟ ਕੀਤੀ ਸੀ ਕਿ ਇੱਕ ਤਾਂ ਉਹ ਰੁੱਖਾਂ ਦਾ ਕੰਮ ਕਰਵਾਓ ਕਿਉਂਕਿ ਉਹ ਦੁਰਘਟਨਾ ਕੋਈ ਰਾਹੀ ਗਿਰੀ ਤੇ ਕੋਈ ਆਣ ਜਾਣ ਵਾਲੇ ਕੋਈ ਕਈ ਇੱਥੋਂ ਗੁਜ਼ਰਦੇ ਹੈਗੇ ਨੇ ਕਿ ਇਹ ਤੇ ਡਿੱਗ ਗਿਆ ਨੁਕਸਾਨ ਹੋ ਗਿਆ ਕੌਣ ਜ਼ਿੰਮੇਵਾਰ ਹੋਏਗਾ ਤੇ ਮੰਤਰੀ ਸਾਹਿਬ ਨੇ ਸਾਡੀ ਪਹਿਲੀ ਅਕਾਲ ਤੇ ਹੀ ਉਹ ਜਿਹੜੇ ਦਰਖਤ ਸੀ ਉਹ ਕਟਾ ਦਿੱਤੇ ਸੁੱਕੇ ਉਹ ਤੇ ਕੱਟੇ ਹੋਏ ਨੇ ਉਸ ਤੋਂ ਬਾਅਦ ਅਸੀਂ ਦੂਜੀ ਰਿਕਵੈਸਟ ਕੀਤੀ ਕਿ ਸਰ ਤੁਸੀਂ ਦੁੱਖ ਤੋਂ ਘਟਾ ਦਿੰਦੇ ਨਾ ਪਰ ਸਾਡੇ ਦੋਹਾਂ ਦੋਹਾਂ ਤਰਫ ਦੇ ਨਾ ਬਹੁਤ ਗੰਦਾ ਹੈਗਾ ਤੇ ਜੇ ਤੁਸੀਂ ਇਹ ਵੀ ਕਰਵਾ ਦਿਓ ਤੇ ਵੀ ਭਲਾ ਇਹ ਪਿੰਡ ਤੋਂ ਕਿਉਂਕਿ ਲੋਕਾਂ ਨੂੰ ਆਂਦੇ ਜਾਂਦੇ ਬਹੁਤ ਤਕਲੀਫ ਹੈਗੀ ਹੈ 스멜 ਆਂਦੀ ਹੈ ਕੀੜੇ ਮਕੂੜੇ ਪੈਦਾ ਹੁੰਦੇ ਦਿਨ ਹੈ ਕਈ ਤਰ੍ਹਾਂ ਦੀ ਬਿਮਾਰੀਆਂ ਪੈਦਾ ਹੁੰਦੀਆਂ ਨੇ ਤਾਂ ਮੰਤਰੀ ਸਾਹਿਬ ਨੇ ਕਿਹਾ ਵੀ ਚਲੋ ਠੀਕ ਹੈ ਮੈਂ ਕਹਿੰਦੇ ਤੁਹਾਡੇ ਸਰਪੰਚ ਸਾਹਿਬ ਨੇ ਇਹ ਮਤਲਬ ਮੈਂ ਕਹਾਂ ਵੀ ਸਰਪੰਚ ਸਾਹਿਬ ਨੂੰ 8 ਮਹੀਨੇ ਹੋ ਗਏ ਨਾ ਇਹ ਸਿਰੋਹੀ ਗੁਜਰਦੇ ਨੇ ਇਤੋ ਹੀ ਨਿਕਲ ਦੇਣਾ ਉਹਦੀ ਦੁਕਾਨ ਦੇ ਨਾਲ ਹੀ ਢੇਰ ਹੈ ਕੋਈ ਜਿਆਦਾ ਦੂਰ ਵੀ ਨਹੀਂ ਹੈਗਾ ਉਹਨੂੰ ਦਿਖਾਈ ਦਿੰਦਾ ਰੋਜ਼ੀ ਬਟ ਉਹਨੇ ਇੱਕ ਵਾਰੀ ਵੀ ਇਹਦੇ ਉੱਪਰ ਕੋਈ ਐਕਸ਼ਨ ਨਹੀਂ ਲਿਆ ਠੀਕ ਹੈ ਜੀ ਉਹਨਾਂ ਨੇ ਕਿਹਾ ਵੀ ਚਲੋ ਅਸੀਂ ਭੇਜ ਦਿੰਦੇ ਹਾਂ ਬੰਦੇ ਉਹਨਾਂ ਨੇ ਇੱਕ ਟਿਪਰ ਦੋ ਟਿਪਰਾਂ ਨਾਲ ਜੀਸੀਬੀ ਭੇਜਤੀ ਢੇਰ ਉਧਰੋਂ ਚੁਕਾ ਦਿੱਤਾ ਢੇਰ ਚੁਕਾ ਦਿੱਤਾ ਉਹਦੇ ਬਾਅਦ ਇੱਕ ਕਵਰਿੰਗ ਤੁਹਾਡੇ ਵਰਗੇ মিডিਆ ਆਏ ਉਹਨਾਂ ਕਵਰਿੰਗ ਲਈ ਅਸੀਂ ਉਹਨਾਂ ਨੂੰ ਕਵਰਿੰਗ ਦਿੱਤੀ ਹੈਗੀ ਹੈ ਮੰਤਰੀ ਸਾਹਿਬ ਦਾ ਧੰਨਵਾਦ ਕੀਤਾ ਕਿਉਂਕਿ ਉਹ ਧੰਨਵਾਦ ਦੇ ਕਾਬਿਲ ਹੈਗੇ ਨੇ ਜਿਨ੍ਹਾਂ ਨੇ ਪਿੰਡ ਦੇ ਵਿਕਾਸ ਵਾਸਤੇ ਚੰ ਤਾਂ ਬਸ ਤੇ ਮਿਹਰ ਕੀਤੀ ਹੈ ਤਾਂ ਅਹੀਂ ਦਾ ਧੰਨਵਾਦ ਸਾਡਾ ਬੰਦਾ ਕੀ ਕੀਤਾ ਬਸ ਉਹ ਜਿਹੜਾ ਵੀਡੀਓ ਆ ਉਹੀ ਇਹਨਾਂ ਦੇ ਲਈ ਇੱਕ ਜੈਲਸੀ ਦਾ ਕਾਰਨ ਬਣ ਗਿਆ ਇੱਕ ਰਾਜਨੀਤੀ ਦਾ ਕਾਰਨ ਬਣ ਗਿਆ ਕਿ ਉਹਨਾਂ ਨੇ ਕਿਉਂ ਤੁਸੀਂ ਵੀਡੀਓ ਕੋ ਬਣਾਈ ਹੈ ਇਥੇ ਸਾਬ ਦਾ ਵੀ ਕਹਿਣਾ ਹੈਗਾ ਕਿ ਆਹੀ ਮザਪਾਸ ਕੀਤਾ ਦਾ ਪਰ ਨਹੀਂ ਨਹੀਂ ਪਰ ਇੱਕ ਇੱਕ ਨੇ ਇੱਕ ਗੱਲ ਹੈਗੀ ਆ ਜੇ ਮザਪਾਸ ਕੀਤਾ ਹੁੰਦਾ ਜਦੋਂ ਅਸੀਂ ਉਹ ਢੇਰ ਚਕਾਇਆ ਹੈਗਾ ਪਹਿਲਾਂ ਉਹਦੇ ਬਾਅਦ ਸ਼ਨੀਵਾਰ ਐਤਵਾਰ ਤੇ ਇਹ ਮਤਲਬ ਸੋਮਵਾਰ ਅੱਜ ਮੰਗਲਵਾਰ ਹੈਗਾ ਤੁਸੀਂ ਮੈਨੂੰ ਆ ਕੇ ਮਿਲਦੇ ਇਹਨਾਂ ਦਾ ਇੱਕ ਹੈਗਾ ਹੈ ਮੈਂਬਰ ਹੈਗਾ ਨਰੇਸ਼ ਕੁਮਾਰ ਜੀ ਉਦੋਂ ਮੈਨੂੰ ਉਹ ਮਤਲਬ ਸੰਡੇ ਨੂੰ ਮੈਨੂੰ ਮਿਲਿਆ ਹੈਗਾ ਸ਼ਨੀਵਾਰ ਹੀ ਮਿਲਿਆ ਬੋ ਰਾਤ ਨੂੰ ਮਿਲਿਆ ਹੈਗਾ ਮੈਂ ਆਪਣਾ ਗੱਲ ਕੀਤੀ ਮੈਂ ਭਾਈ ਉਹ ਢੇਰ ਚਗਾਤਾ ਤਾਂ ਹੁਣ ਇਹ ਢੇਰ ਚ ਕੋਣੇ ਨਰੇਸ਼ ਕੁਮਾਰ ਜੀ ਹੈਗੇ ਨੇ ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ ਬਹੁਤ ਵਧੀਆ ਕੰਮ ਕਰੇਗਾ ਨਾ ਅੱਛਾ ਕੰਮ ਹੈਗਾ ਸਫਾਈ ਹੋਏਗੀ ਚੰਗਾ ਕੰਮ ਹੋ ਗਿਆ ਅਗਰ ਮਤਾ ਪੈਦਾ ਹੁੰਦਾ ਉਹ ਇਹਨਾਂ ਦਾ ਖਾਸ ਬੰਦਾ ਉਸ ਉਸ ਬੰਦੇ ਦੇ ਵੀ ਸਾਈਨ ਮਤੇ ਦੇ ਹੋਏ ਦਿਓ ਨਾ ਕੱਢੋਗੇ ਨਾ ਨਿਕਲੇਗਾ ਸਾਈਨ ਉਹ ਮਿੰਟਾ ਮੈਨੂੰ ਕਹਿ ਨਹੀਂ ਸਕਦਾ ਕਿ ਯਾਰ ਉਹਦੇ ਤੇ ਤੁਸੀਂ ਕਰਵਾ ਲਿਆ ਕੰਮ ਰਹੀਂ ਤੇ ਮਤਾ ਪਾਇਦਾ ਤੁਸੀਂ ਇਧਰ ਕੰਮ ਨਾ ਕਰਵਾਇਓ ਇਹਨੂੰ ਛੱਡ ਦਿਓ ਮੈਂ ਤਾਂ ਉਹ ਕਹ ਰਿਹਾ ਮੇਰੇ ਕੰਮਾਂ 'ਚ ਦਖਲਅੰਦਾਜ਼ੀ ਕੀਤੀ ਹੈ ਜੀ ਤੁਹਾਡੀ ਮੈਂ ਕਿਸ ਕੰਮ 'ਚ ਦਖਲਅੰਦਾਜ਼ੀ ਕੀਤੀ ਹੈ ਇੱਕ ਕੰਮ ਦਿਖਾ ਦਿਓ ਕਿ ਮੈਂ ਇਸ ਕੰਮ 'ਚ ਆ ਕੇ ਦਖਲਅੰਦਾਜ਼ੀ ਕੀਤੀ ਹੈ ਇਹ ਟੇਰ ਨਹੀਂ ਚੁਕੋਏ ਅਹੀਂ ਰਿਕਵੈਸਟ ਕੀਤੀ ਮੰਤਰੀ ਸਾਹਿਬ ਨੂੰ ਅੱਜ ਅੱਜ ਮੰਤਰੀ ਸਾਹਿਬ ਨੂੰ ਅੱਜ ਫੇਰ ਉਹਨਾਂ ਨੇ ਭੇਜੇ ਦੋ ਟਿਪਰਾਂ ਭੇਜੀਆਂ ਨਾਲ ਭੇਜੀ ਜੀਸੀਬੀ ਜਦੋਂ ਚੁੱਕਣ ਆਏ ਤੇ ਇਹਨਾਂ ਨੇ ਮਨਾਂ ਕਰਤਾ ਵੀ ਅੱਜ ਨਹੀਂ ਚੁਕੋਣਾ ਜੀ ਮੈਂ ਕਿਹਾ ਕਾਰਨ ਕਹਿੰਦੇ ਨਹੀਂ ਚੁਕਣ ਦੇਣਾ ਜੀ ਮੈਂ ਕਿਹਾ ਕਾਰਨ ਦੱਸੋ ਯਾਰ ਚੁੱਕਣ ਕਿਉਂ ਨਹੀਂ ਦੇਣਾ ਪਿੰਡ ਦੀ ਸਫਾਈ ਹੋਣੀ ਹੈ ਨਹੀਂ ਜਹੀ ਨਹੀਂ ਹੁੰਦੀ ਨਹੀਂ ਨਹੀਂ ਹੁੰਦੀ ਨਹੀਂ ਮਤਲਬ ਇਹਦਾ ਇਹ ਲੋ ਅਸਾ ਦੂਸਰਾ ਲੋ ਜਿਵੇਂ ਇਲਾਜ ਹੈ ਕਿ ਹਿੰਮਤ ਆ ਪਾਇਦਾ ਫਿਰ ਮੈਂ ਉਹਨੂੰ ਕਿਹਾ ਕਿ ਮਤਾ ਕਿੱਥੇ ਆਂ ਹੀ ਪਾਇਦਾ ਮਤਾ ਹੈ ਚੱਕ ਵੀ ਘਟੋਗੇ ਦਾ ਮੈਡਮ ਤੁਸੀਂ ਦੱਸੋ ਇਹ ਢੇਰ ਚ ਕਿੰਨੀਆਂ ਟਰਾਲੀਆਂ ਹੋਣਗੀਆਂ ਤੁਸੀਂ ਸੀਮੈਂਟ ਲਾ ਸਕਦੇ ਹੋ ਪੀ ਇੱਕ ਮਿੰਟ ਦੱਸਿਓ ਤੁਸੀਂ ਐਸਟੀਮੇਟ ਲਾ ਸਕਦੇ ਹੋ ਉੱਥੋਂ ਤੋਂ ਲੈ ਕੇ ਉਸ ਢੇਰ ਤੱਕ ਜਿਹੜਾ ਦੂਜੇ ਢੇਰ ਦਾ ਸੰਸਰ ਸਾਹਿਬ ਅੱਜ ਵੀ ਕਹਿਣਾ ਹੈ ਕਿ 14000 ਦਾ ਮਤਲਬ ਆਪਸ ਤੇ ਇਹਦਾ ਚਾਚਾ ਇਹ ਕਚਰਾ ਚਕਾਇਆ ਜਾਏਗਾ ਨਹੀਂ ਨਹੀਂ 14000 ਚ ਤੁਸੀਂ ਮੈਨੂੰ ਇਹ ਦੱਸੋ ਕਿ ਦੋ ਵੱਡੇ ਵੱਡੇ ਢੇਰ ਜਿਹੜੇ ਇਹ ਟਿਪਰਾਂ ਗਈਆਂ ਨਾ ਘੱਟੋ ਘੱਟ 10 ਟਿਪਰਾਂ ਜਾਣੀਆਂ ਨੇ ਤੋਂ ਭਰ ਕੇ 10 ਤੋਂ 12 10 ਤੋਂ 12 ਟਿਪਰਾਂ ਜਾਣੀਆਂ 14000 ਦੇ ਵਿੱਚ 10 ਤੋਂ 12 ਟਿਪਰਾਂ ਜਾ ਸਕਦੀਆਂ ਨੇ ਮੈਨੂੰ ਤੁਸੀਂ ਇੱਕ ਗੱਲ ਦੱਸ ਦਿਓ। ਸਰ ਉਹਨਾਂ ਦਾ ਵਿਸ਼ਾ ਤੂੰ ਆਪਣਾ ਨਹੀਂ ਹੋ ਰਿਹਾ। ਨਹੀਂ ਨਹੀਂ ਮੈਂ ਇੱਕ ਗੱਲ ਵੈਸੇ ਇਹਨਾਂ ਨੇ ਕੁਐਸਚਨ ਕੀਤਾ ਮੈਂ ਅਨਸਰ ਦੇ ਰਿਹਾ ਬਟ ਮੈਂ ਇਹ ਗੱਲ ਕਹਿਣ ਦੇ ਦਾਂ ਕਿ ਅਗਰ ਇਹ ਫ੍ਰੀਜ ਕੰਮ ਕੋਣ ਡਿਆ? ਮੰਤਰੀ ਸਾਹਿਬ ਫ੍ਰੀਜ ਕਹਨਾਂ ਡੇ ਨੇ ਜੇ ਤੁਹਾਡੇ ਕੋਲੋਂ ਫੰਡ ਪਿਆ ਹੈਗਾ ਪੰਚਾਇਤ ਦਾ 14000 ਰੁਪਏ ਸੀ ਉਹ ਕਿਤੇ ਹੋਰ ਵੀ ਕੰਮ ਹੋ ਸਕਦਾ ਪਿੰਡ ਦੇ ਵਿਕਾਸ ਤੇ ਬੜੇ ਕੰਮ ਹੈਗੇ ਨੇ ਗਲੀਆਂ ਨਾਲੀਆਂ ਤੁਹਾਡੇ ਪਿੰਡ ਚ ਅਜੇ ਤੱਕ ਕੁਰਸੀ ਨਹੀਂ ਲੱਗੀਆਂ ਤੁਸੀਂ ਦੇਖੋ ਕਿਸ ਪਿੰਡ ਦੇ ਵਿੱਚ ਚਿਹਰਾ ਨਹੀਂ ਹੈਗੀਆਂ ਨਹੀਂ ਲੱਗੀਆਂ ਕਿਤੇ ਕਿਤੇ ਜੂਜ ਹੋ ਸਕਦੇ ਨੇ ਪੈਸਾ ਜੂਜ ਹੋ ਸਕਦਾ ਨਾ ਕਿਤੇ ਨੇ ਕਿਤੇ ਹੋੜ ਆ ਇਹ ਫ੍ਰੀਜ ਹੁੰ ਜੇ 67000 ਦਾ ਕੰਮ ਮੰਤਰੀ ਸਾਹਿਬ ਫ੍ਰੀ ਚ ਕਰਾਂ ਦੇ ਦੇ ਨੇ ਤੇ ਇਹ ਤੇ ਇੱਕ ਸਾਡੇ ਲਈ ਚੰਗਾ ਆਪਸ਼ਨ ਹੈ ਸਾਡੇ ਪਿੰਡ ਲਈ ਸਾਡੇ ਪਿੰਡ ਤੋਂ ਬੜਾ ਵਧੀਆ ਸਾਈਨ ਹੈਗਾ ਤੇ ਜਿਹੜਾ ਕੋਈ ਇਸਤੇਮਾਲ ਕਰ ਲੋ ਠੀਕ ਹੈ ਜੀ